ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਆਪਣੇ ਭਰਾ ਜੀਤ ਬਰਾੜ ਕੋਲੇ, ਜਿਹੜਾ ਬਾਈ ਨਾ ਜਪਾਨ ਦੀ ਧਰਤੀ ਛੱਡ ਕੇ ਪੰਜਾਬ ਦੇ ਵਿੱਚ ਆਪਣਾ ਨਵਾਂ ਕੰਮ ਸ਼ੁਰੂ ਕੀਤਾ। ਬਾਈ ਦਾ ਚੈਨਲ ਵੀ ਹੈ ਪੰਜਾਬੀ ਜਪਾਨ ਤੋਂ, ਤੇ ਹੁਣ ਬਾਈ ਨੇ ਜਾਪਾਨੀ ਰੈਸਟੋਰੈਂਟ ਖੋਲ੍ਹਿਆ ਹੈਗਾ, ਜਿੱਥੇ ਕਹਿੰਦੇ ਨਾ ਫੂਡ ਕੁਆਲਿਟੀ, ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ। ਤੇ ਸਭ ਤੋਂ ਵੱਡੀ ਗੱਲ, ਜਿੰਨਾ ਵੀ ਫੂਡ ਇੱਥੇ ਜਿਹੜਾ ਤਲਿਆ ਹੁੰਦਾ ਗਾ, ਆਪਾਂ ਕਹਿੰਦੇ ਰਿਫਾਈਨਡ ਦੇ ਵਿੱਚ ਬਣਦਾ, ਬਾਈ ਹੋਰੀ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਉਂਦੇ ਨੇ। ਤੇ ਆਪਾਂ ਸਪੋਰਟ ਜ਼ਰੂਰ ਕਰਨੀ ਆ, ਖਾਸ ਕਰਕੇ ਮੋਗੇ ਏਰੀਏ ਦੇ ਜਿੰਨੇ ਪਿੰਡ ਨੇ, ਦੌਲਤਪੁਰ ਨੀਵੇਂ ਦੇ ਵਿੱਚ ਬਾਈ ਨੇ ਇਹ ਰੈਸਟੋਰੈਂਟ ਕੀਤਾ ਗਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਤੇ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਗੁਰੀ ਭਾਈ, ਕੀ ਹਾਲ ਆ ਜੀ? ਠੀਕ ਠਾਕ
ਬਾ ਬਹੁਤ ਵਧੀਆ, ਤੇ ਬਾਈ ਬਹੁਤ ਖੁਸ਼ੀ ਹੋਈ।
ਜੀ?
ਮਤਲਬ ਵੈਸੇ ਤਾਂ ਤਿੰਨ ਸਾਲਾਂ ਤੋਂ ਆਪਾਂ ਗੱਲਬਾਤ ਕਰਦੇ ਸੀਗੇ, ਪਰ ਅੱਜ ਪੰਜਾਬ 'ਚ ਆ ਕੇ, ਜਪਾਨ ਛੱਡ ਕੇ ਆਏ ਤੁਸੀਂ ਤੇ ਇੱਥੇ ਆਪਣਾ ਕੰਮ ਸ਼ੁਰੂ ਕੀਤਾ, ਤੇ ਦਿਲ ਨੂੰ ਬਹੁਤ ਖੁਸ਼ੀ ਹੋਈ।
ਜੀ ਜੀ ਜੀ,
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਧੰਨਵਾਦ ਬਾਈ।
ਬਾਈ ਸਭ ਤੋਂ ਪਹਿਲਾਂ ਤਾਂ ਆਪਾਂ ਜਾਪਾਨੀ ਰੈਸਟੋਰੈਂਟ ਦੀ ਲੋਕੇਸ਼ਨ ਦੱਸ ਦਈਏ।
ਇਹ ਬਈ ਮੋਗਾ ਤੋਂ ਫਿਰੋਜ਼ਪੁਰ ਰੋਡ ਤੇ ਇਹ ਇੱਕ ਪਿੰਡ ਰਹਿ ਜਾਂਦਾ, ਕਸਬਾ, ਇਹ ਸ਼ਹਿਰ ਅੰਗੋਈਆਂ, ਦੌਲਤਪੁਰਾ ਨੀਵਾਂ।
ਠੀਕ ਹੈ ਜੀ।
ਤੇ ਜਦੋਂ ਆਪਾਂ ਮੋਗੇ ਤੋਂ ਆਪਾਂ ਫਿਰੋ ਤਲਵੰਡੀ ਭਾਈ ਨੂੰ ਜਾਂਦੇ, ਡਗਰੂ ਤੋਂ ਇੱਕ ਫਾਟਕਾਂ ਤੋਂ ਪਿੱਛੇ ਰਾਹ ਮੁੜਦਾ। ਜੇ ਆਪਾਂ ਲੋਕੇਸ਼ਨ ਵੀ ਲਾ ਕੇ ਆ ਸਕਦੇ ਹਾਂ, ਆਪਣੇ ਨੈੱਟ 'ਤੇ ਲੋਕੇਸ਼ਨ ਵੀ ਆ ਰੈਸਟੋਰੈਂਟ ਦੀ।
ਜੀ ਜੀ
ਅਤੇ ਮੰਨ ਲਓ ਤੁਸੀਂ ਇੱਥੇ ਜੇ ਤੁਸੀਂ ਸੁਖਮਣੀ ਸਵੀਟ ਹਾਊਸ 'ਤੇ ਆਧਾਰ ਸਟੋਰ 'ਤੇ ਆਪਣਾ ਬਿਲਕੁਲ ਨੇੜੇ ਹੈ ਜੀ ਜਾਪਾਨੀ ਰੈਸਟੋਰੈਂਟ।
ਜੀ ਬਾਈ ਜੇ ਗੱਲ ਕਰੀਏ ਨਾ, ਸਭ ਤੋਂ ਜਿਹੜਾ ਵੱਡਾ ਸਵਾਲ ਆ ਵੀ ਅਮਰੀਕਾ ਤੋਂ ਕਹਿੰਦੇ ਟਰੰਪ ਕੱਢੀ ਜਾਂਦਾ ਗਾ, ਪਰ ਤੁਸੀਂ ਜਪਾਨ 'ਚ ਸੀਗੇ, ਜਪਾਨ ਤੋਂ ਮੈਨੂੰ ਲੱਗਦਾ ਕਿਸੇ ਨੇ ਕੱਢਿਆ ਵੀ ਨਹੀਂ ਹੋਣਾ।
ਜੀ ਜੀ ਜੀ। ਨਹੀਂ ਨਹੀਂ ਬਈ, ਕਿਸੇ
ਵੀ ਮਨ ਕਿਵੇਂ ਬਣਿਆ ਯਾਰ ਵੀ ਆਪਾਂ ਯਾਰ ਪੰਜਾਬ ਦੁਬਾਰੇ ਵਾਪਸ ਚੱਲਣਾ ਯਾਰ?
ਅਸਲ 'ਚ ਨਾ ਬਈ ਵੀ ਜਿਹੜੀਆਂ ਗੱਲਾਂ ਕੋਈ ਐਵੇਂ ਮੈਂ ਉਹ ਚੀਜ਼ਾਂ ਨਹੀਂ ਆਪਾਂ ਕਰਦੇ ਗੇ ਵੀ ਐਵੇਂ ਗੱਲਾਂ ਦੇ ਤੂਫਾਨ ਬਣਾ ਦਿਓ। ਅਸਲ 'ਚ ਨਾ ਬਈ ਜਿਹੜਾ ਪੰਜਾਬ ਆ, ਮੇਰੇ ਮੈਨੂੰ ਨਾ ਉੱਥੇ ਇੱਕ ਜਾਪਾਨੀ ਮੇਰੇ ਨਾਲ ਕੰਮ ਕਰਦਾ ਹੁੰਦਾ ਸੀਗਾ, ਅਤੇ ਉਹਨੇ ਮੈਨੂੰ ਇਹ ਇੱਕ ਗੱਲ ਕਹੀ ਕਿ ਮੈਨੂੰ ਕਹਿੰਦਾ ਵੀ ਤੂੰ ਕਿੱਥੋਂ ਦਾ?
ਠੀਕ ਹੈ ਜੀ।
ਮੈਂ ਕਿਹਾ ਵੀ ਮੈਂ ਤਾਂ ਇੰਡੀਆ ਦਾ। ਉਹ ਕਹਿੰਦਾ ਇੰਦੋ ਜੈਨ, ਇੰਦੋ ਜੈਨ ਕਹਿ ਦਿੰਦੇ ਆ ਵੀ ਤੂੰ ਜੈਨ ਆ ਜਿਹੜਾ ਉੱਥੇ ਬੰਦੇ ਨੂੰ ਕਿਹਾ ਜਾਂਦਾ, ਅਤੇ ਇੰਦੋ ਇੰਡੀਆ ਨੂੰ ਉਹ ਜਾਪਾਨੀ ਆਪਦੀ ਭਾਸ਼ਾ 'ਚ ਇੰਦੋ ਕਹਿੰਦੇ ਆ।
ਇੰਦੋ ਜੀ
ਕਹਿੰਦਾ ਯਾਰ ਵੀ ਤੁਸੀਂ, ਕਹਿੰਦਾ ਵੀ ਸਾਡੇ ਲੋਕਾਂ ਦੇ ਬਿਜ਼ਨਸ ਵੇਖੋ ਦਿੱਲੀ 'ਚ ਜਾ ਕੇ, ਕਹਿੰਦਾ ਤੁਸੀਂ ਚੰਡੀਗੜ੍ਹ 'ਚ ਦੇਖੋ, ਕਹਿੰਦਾ ਜਾਪਾਨੀ ਰੈਸਟੋਰੈਂਟ ਖੁੱਲ੍ਹੇ ਆ, ਕਹਿੰਦਾ ਦਿੱਲੀ 'ਚ ਖੁੱਲ੍ਹੇ ਆ।
ਜੀ
ਕਹਿੰਦਾ ਯਾਰ ਤੁਸੀਂ, ਕਹਿੰਦਾ ਸਾਡੇ ਲੋਕ, ਕਹਿੰਦਾ ਵੀ ਕਹਿੰਦਾ ਜਿਹੜਾ ਤੁਹਾਡਾ ਇੰਡੀਆ ਕਹਿੰਦਾ ਆਉਣ ਵਾਲੇ ਟਾਈਮ 'ਚ ਬਹੁਤ ਗਰੋ ਕਰਨਾ, ਕਹਿੰਦਾ ਤੁਹਾਡੇ ਪਾਪੂਲੇਸ਼ਨ ਦੇਖੋ ਕਹਿੰਦਾ ਕਿੰਨੀ ਆ ਲੋਕਾਂ ਦੀ, ਕਹਿੰਦਾ ਯਾਰ ਤੁਹਾਡੇ ਤਾਂ ਫੂਡ ਦਾ ਕੰਮ ਹੀ ਨਹੀਂ ਕਹਿੰਦਾ ਮੁੱਕਣਾ ਜੇ ਤੁਸੀਂ ਸਹੀ ਤਰੀਕੇ ਨਾਲ ਕਰੋ, ਹੈਲਥ 'ਤੇ ਕੰਮ ਕਰੋ। ਇਹ ਮੈਨੂੰ ਜਾਪਾਨੀ ਨੇ ਇੱਕ ਨੇ ਸਲਾਹ ਦਿੱਤੀ ਸੀ ਵੀ ਤੁਹਾਡੇ ਲੋਕ ਦੇਖੋ ਵੀ ਕਹਿੰਦੇ ਕਿੰਨਾ ਬਿਮਾਰੀਆਂ ਦੇ ਉਹ ਵੀ ਵਿੱਚ ਘਿਰੇ ਹੋਏ ਆ, ਆਂਦਾ ਤੁਸੀਂ ਇਹੀ ਕਹਿੰਦਾ ਕੰਸੈਪਟਾਂ ਦਾ ਉੱਥੇ ਲੈ ਕੇ ਜਾਓ।
ਠੀਕ ਹੈ ਜੀ। ਜੀ
ਫਿਰ ਉਹਨੇ ਮੈਨੂੰ ਉਹਦੀ ਉਹਦੀ ਗੱਲ ਬਈ ਦਿਲ ਨੂੰ ਲੱਗੀ। ਫਿਰ ਵੀ ਮੈਂ ਇੱਕ ਸਾਲ ਯਾਨੀ ਆਪਦੇ ਆਪ ਨਾਲ ਲੜਦਾ ਰਿਹਾ ਵੀ ਯਾਰ ਮੈਂ ਰਿਸਕ ਤਾਂ ਨਹੀਂ ਵੀ ਲੈ ਲੂੰਗਾ ਕਿਤੇ,
ਹਾਂ ਵੀ ਇੱਥੇ ਚੰਗਾ ਕਮਾ ਰਹੇ, ਚਲੋ ਆਪਣੇ ਹਿਸਾਬ ਨਾਲ ਜੇ ਆਪਾਂ ਦੇਖੀਏ।
ਹਾਂ ਵੀ ਹਾਂ ਵੀ ਵਧੀਆ ਸੀਗਾ ਹਨਾ ਸੈਟਿੰਗ। ਤੇ ਮੈਂ ਮੈਂ ਡਰ ਗਿਆ, ਮੈਂ ਉਹ ਫੈਸਲਾ ਲੈਂਦੇ ਲੈਂਦੇ ਫਿਰ ਮੈਂ ਸੋਚਿਆ ਯਾਰ ਨਹੀਂ ਵੀ ਇੱਡਾ ਵੀ ਪੰਜਾਬ ਉਹ ਮਾੜਾ ਨਹੀਂ ਗਾ। ਚਲੋ ਤੁਹਾਡੇ ਨਾਲ ਵੀ ਬਈ ਗੱਲ ਹੁੰਦੀ ਸੀ ਨਾ, ਤੇ ਹੋਰ ਮਿੰਟੂ ਬਾਈ ਉਹਨਾਂ ਨਾਲ ਉਹਨਾਂ ਨਾਲ ਗੱਲ ਹੁੰਦੀ ਸੀ ਕਿ ਜੋਤ ਟੀ ਵੀ ਵਾਲਿਆਂ ਨਾਲ ਤੇ ਫਲੋਪ ਮੁੰਡਾ ਉਹਨਾਂ ਜਿਹੜੀ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਯਾਰ ਨਹੀਂ ਤੁਸੀਂ ਮੈਨੂੰ ਬਹੁਤ ਇਹ ਚੀਜ਼ ਲਈ ਮੋਟੀਵੇਟ ਕੀਤਾ ਵੀ ਜੀਤ ਯਾਰ ਤੂੰ ਆ ਇੱਥੇ ਹਨਾ ਤੇ ਕਾਰੋਬਾਰ ਆਪਾਂ ਕਰੀਏ।
ਜੀ ਜੀ ਬਿਲਕੁਲ ਜੀ।
ਤੇ ਇੱਥੇ ਆ ਕੇ ਬਈ ਮੈਂ ਜਿਹੜੀਆਂ ਮੇਨ ਆਪਾਂ ਗੱਲਾਂ ਦੱਸਦੇ ਬਿਜ਼ਨਸ ਨੂੰ ਸਟਾਰਟ ਕਰਨ ਦੀਆਂ,
ਜੀ। ਠੀਕ ਹੈ ਜੀ।
ਵੀ ਕਾਰਨ ਕੀ ਆ ਬਈ, ਇੱਕ ਤਾਂ ਜਿਹੜੇ ਇਨਵੈਸਟ ਕਰਨਾ ਪਹਿਲਾਂ ਛੋਟਾ, ਹੁਣ ਕੋਈ ਵੀ ਪੌਦਾ ਅੱਜ ਆਪਣਾ ਰੈਸਟੋਰੈਂਟ ਜੇ ਕਿਸੇ ਨੂੰ ਵੇਖਣ ਵਾਲੇ ਨੂੰ, ਮੈਨੂੰ ਕੋਈ ਆ ਕੇ ਕਹਿੰਦਾ ਯਾਰ ਛੋਟਾ ਬਾਈ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਬਾਈ ਜੇ ਜਵਾਕ ਹੋਊਗਾ ਉਹ ਵੀ ਆਪਣੇ ਛੋਟਾ ਹੋਊ, ਜੇ ਬੀਜ ਆਪਾਂ ਕੋਈ ਪੌਦਾ ਲਾਉਣੇ ਉਹ ਵੀ ਬਈ ਬੀਜ ਲਾਉਣੇ ਆ, ਤੇ ਬੀਜ ਹੋਊਗਾ ਫਿਰ ਉਹ ਬੂਟਾ ਲਾਵਾਂਗੇ ਆਪਾਂ ਵੀ ਉਹ ਉਦੋਂ ਬਾਅਦ ਚੋਂ ਜਾ ਕੇ ਆਪਾਂ ਨੂੰ ਉਹ ਦਰਖਤ ਬਣਦਾ।
ਉਹ ਵੀ ਵੀ ਹੋਊਗਾ। ਬਿਲਕੁਲ ਬਿਲਕੁਲ।
ਪਰ ਮੈਂ ਕਿਹਾ ਸਾਡੇ ਲੋਕੀ ਕੀ ਕਰਦੇ ਆ ਵੀ, ਮੈਂ ਕਿਹਾ ਮੈਂ ਵੱਡਾ ਵੀ ਮੰਨ ਲਓ ਖੋਲਾਂਗੇ, ਹਾਂ ਹਾਂ ਵੀ ਕਿੱਲੇ 'ਚ ਵੀ ਉਹ ਬਣਾ ਲਾਂਗੇ, ਆਪਦੀ ਜ਼ਮੀਨ ਵੀ ਹੈਗੀ ਹੈ ਨਾ, ਤੇ ਇੱਥੇ ਮੰਨ ਲਓ ਪਲਾਟ ਵੀ ਆਪਾਂ ਉਹ ਵੀ ਵੀ ਵੱਡਾ ਵੀ ਕਰਨਾ, ਪਰ ਉਹ ਪਲੈਨਿੰਗ ਆ।
ਬਣਾਉਣ ਨੂੰ ਤਾਂ ਚਲੋ ਇੰਨੀ ਕੁ ਇਨਕਮ ਸੁੱਖ ਨਾਲ ਕਰਕੇ ਲਿਆਏ ਹੋ, ਬਣਾਉਣ ਨੂੰ ਤਾਂ ਤੁਸੀਂ ਕਿੱਲੇ 'ਚ ਬਗਲ ਲਓ। ਜੀ ਜੀ।
ਅੱਜ ਕੀ ਆ, ਜੇ ਅੱਜ ਉਹ ਆਪਾਂ ਕਸਟਮਰ ਜੋੜ ਲਾਂਗੇ, ਉਹਨਾਂ ਨਾਲ ਪਰਿਵਾਰਕ ਰਿਸ਼ਤੇ ਬਣਾ ਕੇ ਫੂਡ ਦੇ ਕੇ ਉਹਨਾਂ ਦੀ ਹੈਲਥ ਨੂੰ ਉਹਨਾਂ ਨੂੰ ਪਤਾ ਲੱਗੇ ਵੀ ਹਾਂ। ਹੁਣ ਇੱਥੇ ਵੀ ਕਈ ਕਸਟਮਰ ਆਉਂਦੇ, ਮੈਂ ਤੁਹਾਨੂੰ ਕਲਿੱਪ ਦੇ ਦੂੰਗਾ, ਉਹ ਉਹ ਕਹਿਣਗੇ ਵੀ ਸਾਡੇ ਤੁਹਾਡੀ ਚੀਜ਼ ਖਾ ਕੇ ਤੇਜ਼ਾਬ ਨਹੀਂ ਬਣਦਾ। ਫਿਰ ਮੈਂ ਉਹਨਾਂ ਨੂੰ ਸਮਝਾਉਣਾ ਕਿ ਬਈ ਤੇਜ਼ਾਬ ਕਿਉਂ ਨਹੀਂ ਬਣਦਾ। ਵੀ ਇੱਕ ਤਾਂ ਮੈਂ ਖੁਦ ਕਹਿੰਦਾ ਕਿ ਜਿਹੜੀ ਮਿਊਨਿਸ ਬਈ ਸੌਸ ਆ, ਉਹ ਕਿਸੇ ਨੂੰ ਮੈਂ ਤੁਹਾਨੂੰ ਕਸਟਮਰ ਆਪ ਕਹਿਣਗੇ ਵੀ ਬਈ ਮਿਊਨਿਸ ਸੌਸ ਨੂੰ ਬਾਈ ਆਪ ਕਹਿੰਦਾ, ਕਿਹੜਾ ਬਈ ਬਿਜ਼ਨਸਮੈਨ ਆ ਜਿਹੜਾ ਕਹਿ ਦੂਗਾ, ਪਰ ਬਈ ਆਪਣੇ ਤੋਂ ਸਿਹਤ ਨਾਲ ਖਿਲਵਾੜ ਨਹੀਂ ਹੁੰਦਾ ਕਿਸੇ ਦਾ।
ਅੱਛਾ, ਜਿਹੜੀ ਬਈ ਵਾਈਟ ਸੌਸ ਹੁੰਦੀ ਆ ਵੀ ਉਹ ਖਾਣੀ ਨਹੀਂ ਚਾਹੀਦੀ।
ਹਾਂਜੀ, ਵਾਈਟ ਸੌਸ ਬਈ ਨਹੀਂ ਖਾਣੀ ਚਾਹੀਦੀ। ਉਹ ਜ਼ਿਆਦਾਤਰ ਤੁਸੀਂ ਉਹਨੂੰ ਕਿਤੇ ਮੇਕਿੰਗ ਗੂਗਲ ਤੇ ਤਕਰੀਬਨ ਜਿਹੜੇ ਆਪਣੇ ਸਾਰੇ ਦਰਸ਼ਕ ਆ ਸੂਝਵਾਨ ਆ ਬਈ ਹਨਾ, ਤੇ ਉਹ ਜ਼ਰੂਰ ਕੱਢ ਕੇ ਦੇਖ ਲੈਣ ਸਰਚ ਮਾਰ ਕੇ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਉਹ ਸਾਡੇ ਸਿਹਤ ਨੂੰ ਕਿੰਨੀ ਹਾਨੀਕਾਰਕ।
ਠੀਕ ਹੈ ਜੀ। ਮਤਲਬ ਉਹ ਤੁਸੀਂ ਇੱਥੇ ਗਾਈਡ ਕਰਦੇ ਵੀ ਇਹ ਨਾ ਖਾਓ।
ਹਾਂਜੀ, ਵੀ ਇਹ ਨਾ ਖਾਓ। ਨਹੀਂ, ਮੇਰੇ ਕੋਲ ਪਈਆਂ ਵੀ ਆ, ਪਰ ਮੈਂ ਹਰੇਕ ਕਸਟਮਰ ਨੂੰ ਉਹ ਕਹਿਣਾ ਵਾ ਕਿ ਬਈ ਯਾਰ ਜਾਂ ਤਾਂ ਤੁਸੀਂ ਰੈੱਡ ਲੈ ਲਓ ਤੇ ਜਾਂ ਬਈ ਗ੍ਰੀਨ ਲੈ ਲਓ।
ਠੀਕ ਹੈ।
ਵੀ ਜਿਹੜੀ ਉਹ ਗ੍ਰੀਨ ਆ ਉਹ ਆਪਾਂ ਆਪ ਤਿਆਰ ਕਰਦੇ ਆ।
ਇਹ ਜਪਾਨੀ ਲੋਕ ਵੀ ਨਹੀਂ ਖਾਂਦੇ ਬਈ ਹੁਣ?
ਨਹੀਂ ਨਹੀਂ ਖਾਂਦੇ ਬਈ ਵੀ ਉਹ ਸਵਾਦ ਜ਼ਰੂਰ ਲੱਗਦੀ ਹੈ, ਪਰ ਉਹ ਸਾਡੀ ਜਿਹੜਾ ਸਾਡਾ ਜੀਵਨ ਆ ਬਈ, ਆਹ ਜਿਹੜੀ ਬਾਡੀ ਆ ਜਾਂ ਤੁਹਾਡੀ ਆ, ਉਹ ਸਾਨੂੰ ਦੂਹਰੀ ਵਾਰੀ ਨਹੀਂ ਮਿਲਣੀ, ਇੱਕ ਆਹੀ ਜ਼ਿੰਦਗੀ ਹੈ।
ਠੀਕ ਹੈ ਜੀ।
ਜੇ ਇਹਦੇ 'ਚ ਅਸੀਂ ਜ਼ਹਿਰ ਖਾ ਖਾ ਇਹਨੂੰ ਖਤਮ ਕਰ ਲਿਆ, ਜਾਂ ਸਾਡੇ ਕੋਲ ਚਾਹੇ ਗੱਡੀਆਂ ਕਰੋੜਾਂ ਦੀਆਂ, ਸਾਡੇ ਕੋਲ ਕੋਠੀਆਂ, ਪਰ ਖਾਈ ਤਾਂ ਅਸੀਂ ਜ਼ਹਿਰ ਯਾਰ, ਆਹ ਸਾਡੀ ਬਾਡੀ ਨੇ ਸਾਡੇ ਨਾਲ ਰਹਿਣਾ ਐਂਡ ਤੱਕ। ਤੇ ਜੇ ਅਸੀਂ ਇਹੀ ਸੋਚੀ ਜਾਂਦੇ ਵੀ ਜੀਭ ਦੇ ਸਵਾਦ ਲਈ ਅਸੀਂ ਬਾਡੀ ਤਾਂ ਆਪਦੀ ਖਤਮ ਕਰ ਲਈ,
ਵੀ ਲੀਵਰ ਉਡਾ ਲਿਆ, ਕੋਲੈਸਟਰੋਲ ਵੱਧ ਗਿਆ, ਹਾਰਟ ਉੱਡ ਗਿਆ, ਉਹਦਾ ਕੀ ਫਾਇਦਾ?
ਹਾਂ, ਉਹ ਕੋਠੀ ਵੀ ਇੱਥੇ ਰਹਿ ਜਾਣੀ ਆ, ਉਹ ਗੱਡੀਆਂ ਵੀ ਇੱਥੇ ਰਹਿ ਜਾਣੀਆਂ, ਤੁਹਾਡਾ ਬੈਂਕਾਂ 'ਚ ਪਿਆ ਬੈਲੈਂਸ ਵੀ ਇੱਥੇ। ਸਭ ਤੋਂ ਪਹਿਲਾਂ ਕੀ ਸਿਹਤ ਜ਼ਰੂਰੀ ਹੈ। ਜਾਪਾਨੀ ਲੋਕ ਇਹ ਚੀਜ਼ ਕਰਦੇ ਆ, ਉਹ ਕਹਿੰਦੇ ਵੀ ਸਾਡੀ ਸਿਹਤ ਜ਼ਰੂਰੀ ਹੈ।
ਠੀਕ ਹੈ ਜੀ।
ਤੇ ਇਹ ਬਾਈ ਹੈਗਾ ਜਿਹੜਾ ਜਾਪਾਨੀ ਲੋਕੀ ਕੀ ਆ, ਇਹਦੇ 'ਚ ਵੀ ਇੱਕ ਮੈਸੇਜ ਆ।
ਜੀ
ਉਹ ਮੈਸੇਜ ਇਹ ਆ ਵੀ ਹੁਣ ਜਿਹੜਾ ਖਾਣਾ ਪਿਆ ਵਾ, ਉਹਨਾਂ ਨੇ ਖਾਣਾ ਖਾਣ ਲੱਗੇ ਉਹਨਾਂ ਨੇ ਖਾਣਾ ਖਾਣ ਲੱਗੇ ਉਹਨਾਂ ਨੇ ਇਹ ਚੀਜ਼ ਮੱਥਾ ਟੇਕਣਾ ਵੀ ਜਿਹੜੇ ਕਿਸਾਨ ਨੇ ਇਹ ਅਨਾਜ ਤਿਆਰ ਕੀਤਾ, ਜਿਹੜੇ ਕਿਸਾਨ ਨੇ ਉੱਥੋਂ ਟਰਾਂਸਪੋਰਟ ਜਾਂ ਲੇਬਰ ਨੇ ਇਹ ਕੀਤਾ ਸੈਟਅਪ ਵੀ ਉੱਥੋਂ, ਹਾਂ ਵੀ ਜਿਹੜੇ ਜੇ ਟਰਾਂਸਪੋਰਟ ਚੋਂ ਵੀ ਸਾਡੇ ਸਾਡੇ ਤੱਕ ਆਇਆ, ਉਹ ਬੰਦੇ ਦਾ ਹਰੇਕ ਦਾ ਧੰਨਵਾਦ ਜਾਪਾਨੀ ਲੋਕ ਕਰਦੇ ਵੀ ਹਰੇਕ ਵਾਰੀ ਇਹਨਾਂ ਨੇ ਖਾਣਾ ਖਾ ਕੇ।
ਜੀ ਜੀ। ਉਹਦਾ ਧੰਨਵਾਦ ਕਰਦੇ ਆ ਮਤਲਬ ਇਹ। ਕਿਆ ਬਾਤ ਹੈ। ਮਤਲਬ ਜੋ ਆਪਾਂ ਸਤਿ ਸ਼੍ਰੀ ਅਕਾਲ ਬੁਲਾਉਣੇ ਆ, ਉਹ ਵੀ ਕਿਤੇ ਨਾ ਕਿਤੇ ਗੁਰੂਆਂ ਨੇ ਆਪਾਂ ਨੂੰ ਸਿਖਾਈ ਆ ਵੀ ਹਰੇਕ ਨੂੰ ਬੁਲਾਉਣੀ ਆ, ਉਵੇਂ ਇਹ ਵੀ ਹਰ ਇੱਕ ਦੀ ਉਵੇਂ ਇੱਜ਼ਤ ਕਰਦੇ ਨੇ।
ਹਾਂਜੀ, ਗੁਰੂਆਂ ਨੇ ਸਿਖਾਈ ਹੈ ਬਿਲਕੁਲ ਉਵੇਂ ਇੱਜ਼ਤ ਕਰਦੇ। ਫਿਰ ਇਹਨਾਂ ਨੇ ਬਈ ਇੱਕ ਤਰੀਕਾ ਮੇਰੇ ਕੋਲ ਇੱਥੇ ਕਸਟਮਰ ਦੇ ਜਿਹੜੀ ਨਿਮਰਤਾ ਦਾ ਇਹ ਜਿਹੜਾ ਸਾਈਨ ਆਪਣੇ, ਉਹ ਵੀ ਨਿਮਰਤਾ ਦਾ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਲੋਗੋ ਆਪਣੇ, ਇਹਦਾ ਕਾਰਨ ਕੀ ਆ ਵੀ ਵੀ ਤੁ- ਤੁਹਾਡਾ ਕੋਈ ਵੀ ਕਸਟਮਰ, ਤੁਸੀਂ ਉਹਨੂੰ ਅ, ਜਾਪਾਨੀ ਲੋਕਾਂ ਦਾ ਇਹ ਇਦਾਂ ਤਰੀਕਾ ਹੁੰਦਾ, ਅਰੀਗਾਤੋ ਗੋਜ਼ਾਈਮਾਸ ਹੋ ਗਿਆ ਜਾਂ ਮੰਨ ਲਓ welcome, ਉਹ ਇਦਾਂ ਕਰਦੇ ਸਿਰ ਨੀਵਾਂ ਕਰਕੇ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਤੁਸੀਂ ਜਾਓ, ਮੈਂ ਕਹਿੰਦਾ ਵੀ ਸ- ਮੈਂ ਅਸਲ 'ਚ ਉੱਥੋਂ ਬਈ ਸਿੱਖ ਕੇ ਆਇਆ, ਮੈਂ ਇਕੱਲਾ ਪੈਸਾ ਨਹੀਂ ਕਮਾਇਆ ਉੱਥੇ, ਇੱਕ ਜਿਹੜੀ ਉਹਨਾਂ ਦੀ ਸੋਚ ਸੀ, ਚੰਗੀਆਂ ਗੱਲਾਂ ਸੀ, ਮੈਂ ਉਹ ਸਿੱਖ ਕੇ ਆਇਆ। ਵੀ ਉਹ ਮੈਂ ਚਾਹੁੰਦਾ ਕਿ ਹੁਣ ਜਿੰਨੇ ਵੀ ਮੇਰੇ ਕਸਟਮਰ ਆ ਬਈ, ਮੈਂ ਉਹਨਾਂ ਨਾਲ ਪਰਿਵਾਰ ਵਾਂਗੂ ਵਰਤਾਂ। ਮੈਨੂੰ ਵਿਆਹਾਂ ਦੇ ਕਾਰਡ ਦੇ ਕੇ ਜਾਂਦੇ ਆ।
ਠੀਕ ਹੈ ਜੀ।
ਕੁਛ ਹਜੇ ਜਾਣੀ ਤੁਸੀਂ ਕਹੋ ਵੀ ਥੋੜੇ ਸਮੇਂ 'ਚ ਇੱਕ ਵੀ ਮੇਰਾ ਮਕਸਦ ਇਹ ਨਹੀਂਗਾ ਵੀ ਬਿਜ਼ਨਸ ਹੀ ਕਰਨਾ, ਬਿਜ਼ਨਸ ਨਹੀਂ, ਪਰ ਇੱਕ ਪਰਿਵਾਰ ਦੀ ਤਰ੍ਹਾਂ ਵੀ
ਬਿਲਕੁਲ ਜੀ। ਲੋਕਾਂ ਨੂੰ ਜਾਗਰੂਕ ਵੀ ਕਰਨਾ, ਲੋਕਾਂ ਨੂੰ ਚੰਗੀ ਚੀਜ਼ ਵੀ ਖਵਾਉਣੀ ਜੀ।
ਚੰਗੀ ਚੀਜ਼ ਵੀ ਅ, ਖਵਾਉਣੀ।
ਤੇ ਇੱਕ ਬਈ ਹੋਰ ਚੀਜ਼ ਜਿਹੜੀ ਮੈਂ ਦੇਖੀ ਮੇਨ ਤੁਹਾਡੇ ਲਿਖੀ ਹੋਈ ਆ, ਸ਼ੁੱਧ ਸਰ੍ਹੋਂ ਦੇ ਤੇਲ ਵਿੱਚ ਤਿਆਰ ਕੀਤਾ ਦਾ, ਇਹ ਵੀ ਕਿਤੇ ਨਾ ਕਿਤੇ ਇਫੈਕਟ ਕਰਦਾ ਹਨਾ ਬਈ ਸਿਹਤ ਨੂੰ।
ਹਾਂਜੀ ਜੀ, ਹਾਂਜੀ। ਇਹ ਨਾ ਬਈ ਅਸਲ 'ਚ ਕੀ ਹੈ ਨਾ, ਸਾਡੇ ਤੁਸੀਂ ਬਜ਼ੁਰਗ ਦੇਖ ਲਓ ਕਿੰਨੇ ਚੌੜੇ ਹੁੰਦੇ ਸੀ ਜੁੱਸੇ ਤੇ ਉਹ ਘਰੇ ਤੜਕਾ ਲਾਉਂਦੇ ਸੀ ਹਨਾ, ਜਾਂ ਹੋਰ ਜਿਹੜੀਆਂ ਪੁਰਾਤਨ ਖੁਰਾਕਾਂ ਸੀਗੀਆਂ ਉਹ ਅੱਜ ਲੋਪ ਹੋ ਚੁੱਕੀਆਂ। ਅੱਜ ਕੀ ਖਾਂਦੇ ਅਸੀਂ? ਮਾੜੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਫਾਸਟ ਫੂਡ ਹੋ ਗਿਆ। ਉਹਦੇ 'ਚ ਫਾਸਟ ਫੂਡ 'ਚ ਨਹੀਂ ਪ੍ਰੋਬਲਮ ਕੋਈ, ਫਾਸਟ ਫੂਡ 'ਚ ਨਹੀਂ ਪ੍ਰੋਬਲਮ ਹੈਗੀ ਆ ਆ ਇਹਦੇ 'ਚ ਜੇ ਰਿਫਾਈਨਡ ਆਪਾਂ ਵਰਤਦੇ ਆ, ਇਹ ਸਰ੍ਹੋਂ ਦਾ ਤੇਲ ਆ ਬਾਈ, ਤੇ ਪੂਰਾ ਇਹ ਜਿਹੜਾ ਇੱਕ ਲੀਟਰ ਆ ਇਹ ਦੋ ਸੌ ਰੁਪਏ ਦਾ ਮੰਨ ਲਓ ਸਾਨੂੰ ਪੈਂਦਾ, ਤੇ ਵਧੀਆ ਕੁਆਲਿਟੀ ਦਾ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਵੀ ਵਧੀਆ ਕੁਆਲਿਟੀ ਦਾ ਜੀ। ਜੀ।
ਹੁਣ ਇੱਥੇ ਸਾਨੂੰ ਜੇ ਅਸੀਂ ਇਹਦੇ ਚੋਂ ਇੱਕ ਸੌ ਦਸ ਰੁਪਏ ਬਚਾਉਣੇ ਨਾ, ਇਹਦੇ ਬਰਾਬਰ ਅਸੀਂ ਨੱਬੇ ਰੁਪਏ ਦਾ ਰਿਫਾਈਨਡ ਮਾੜਾ ਜਿਹੜਾ ਨੱਬੇ ਰੁਪਏ ਦਾ ਉਹ ਵੀ ਵਰਤ
ਨੱਬੇ ਵਾਲੇ ਵੀ ਨਹੀਂ, ਨਾਲੇ ਬਾਈ ਜਿਹੜਾ ਬਿਜ਼ਨਸਮੈਨ ਆ ਉਹਨੂੰ ਤਾਂ ਮਤਲਬ ਉਹ ਵੀ ਸੱਤਰ ਦਾ ਹੀ ਮਿਲਦਾ ਹੋਊਗਾ।
ਸੱਤਰ ਦੇ। ਹਾਂ ਬਿਲਕੁਲ ਬਿਲਕੁਲ ਬਈ ਸਹੀ ਗੱਲ।
ਜੀ।
ਤੇ ਕਾਰਨ ਬਈ ਉਹਦਾ ਕੀ ਹੈ, ਸਾਰੀ ਕਲਾ ਇਹਦੀ ਹੈ। ਤੇ ਇੱਕ ਸਾਫ ਸਫਾਈ।
ਠੀਕ ਹੈ ਜੀ।
ਹੁਣ ਆਹ ਦੇਖ ਲਿਓ, ਇਹ ਤੁਸੀਂ ਮੈਨੂੰ ਕਿਸੇ ਵੀ ਰੈਸਟੋਰੈਂਟ 'ਚ ਜਾ ਕੇ ਦੇਖ ਲਓ ਬਈ, ਆਹ ਸੈਨੀਟਾਈਜ਼ਰ ਆ, ਇਹ ਮੈਂ ਕੋਈ ਨਹੀਂ, ਇਹ ਬੰਦ ਨਹੀਂ ਪੀਪੀ, ਆਹ ਵਰਤਦੇ ਆ ਅਸੀਂ, ਇਹ ਤਾਂ ਅੱਧਾ ਆ।
ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਤੁਸੀਂ ਦਿਖਾ ਦਿਓ ਵੀ ਇਹਦੇ 'ਚ ਸਾਰੀਆਂ ਚੀਜ਼ਾਂ ਪੜ੍ਹ ਲੈਣਗੇ ਬਾਈ ਹੁਣੀ, ਹੈ ਨਾ।
ਜੀ। ਤੇ ਮੇਨ ਉਹੀ ਗੱਲ ਆ ਵੀ ਸਾਰੇ ਟੇਬਲ ਵਗੈਰਾ ਮੈਂ ਕਿਹਾ ਜਿਵੇਂ ਸਫਾਈ ਰੱਖੀ ਆ ਤੇ ਪ੍ਰੋਪਰ ਇਸੇ ਚੀਜ਼ ਨਾਲ ਸਫਾਈ ਹੁੰਦੀ ਹੈਗੀ
ਹਾਂਜੀ ਜੀ ਬਿਲਕੁਲ, ਇਸੇ ਨਾਲ ਤੁਸੀਂ ਕੁਰਸੀਆਂ ਤੇ ਕੋਈ ਮਿੱਟੀ ਘੱਟਾ ਜਾਂ ਕੁਝ ਵੀ ਨਹੀਂ ਉਹ ਦਿਖਾ ਸਕਦੇ।
ਜੀ। ਇੱਕ ਚੀਜ਼ ਬਾਈ ਹੋਰ ਖਾਸ ਹੈ, ਨਾਲ ਨਾਲ ਗੱਲਾਂ ਵੀ ਕਰਾਂਗੇ।
ਹਾਂਜੀ ਜੀ
ਆਹ ਖਿੜਕੀ ਤਾਂ ਹਰੇਕ ਰੈਸਟੋਰੈਂਟ ਦੇ ਵਿੱਚ ਹੁੰਦੀ ਆ, ਜਿੱਥੋਂ ਦੀ ਕਹਿੰਦੇ ਥਾਲੀ ਆਉਂਦੀ ਆ, ਪਲੇਟ ਆਉਂਦੀ ਹੈਗੀ।
ਜੀ ਜੀ।
ਆਹ ਬਈ ਸ਼ੀਸ਼ਾ ਕਾਹਦੇ ਵਾਸਤੇ ਲਾਇਆ ਹੋਇਆ?
ਅੱਛਾ, ਇਹ ਬਈ ਸ਼ੀਸ਼ਾ ਨਾ ਜੇ ਕੋਈ ਕਸਟਮਰ ਕੋਈ ਕਿਚਨ ਨਹੀਂ ਦਿਖਾਉਂਦਾ ਨਾ ਕਿਸੇ ਨੂੰ, ਉਹ ਕਹਿੰਦੇ ਵੀ ਬਈ ਕਿਚਨ ਨਹੀਂ ਦਿਖਾਉਣੀ।
ਠੀਕ ਹੈ ਜੀ।
ਆਪਾਂ ਬਈ ਜੇ ਕੋਈ ਕਸਟਮਰ ਕਹਿੰਦਾ ਵਾ ਤੇ ਆਪਾਂ ਉਹਨੂੰ ਕਹਿ ਦਿੰਦੇ ਲਓ ਬਈ ਕਿਚਨ ਦੇਖ ਲਓ, ਵੀ ਇੱਥੇ ਆਹ ਵੀ ਇਹ ਕਸਟਮਰ ਨੂੰ ਦਿਖਾਉਣ ਵਾਸਤੇ, ਕਿਉਂਕਿ ਅਸੀਂ ਕੋਈ ਠੱਗੀ ਧੋਖਾ ਬੇਈਮਾਨੀ ਨਹੀਂ ਕਰਦੇ ਗੇ, ਕਿਉਂਕਿ ਜੇ ਅਸੀਂ ਸੱਚੇ ਆ ਵੀ ਸਹੀ ਦੇਣਾ ਅਸੀਂ ਚੀਜ਼ ਤਾਂ ਅਗਲੇ ਨੂੰ ਪਾਰਦਰਸ਼ੀ ਵੀ ਆਹ ਦੇਖੋ ਬਈ ਤੁਹਾਡੇ ਸਾਹਮਣੇ ਤਿਆਰ ਹੁੰਦੀ ਕੋਈ ਚੀਜ਼, ਸਰੋਂ ਦਾ ਤੇਲ ਹੀ ਹੈ ਜੀ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਵੀ ਜੇ ਸਰੋਂ ਕਹੀਏ ਤਾਂ ਸਰੋਂ ਦਾ ਤੇਲ ਹੀ ਆ। ਠੀਕ ਹੈ
ਵੀ ਇਹ ਸਾਡਾ ਕੰਮ ਉਹ ਨਹੀਂਗਾ ਵੀ ਪਰਦੇ ਪਾ ਕੇ ਉਹ ਕਰੋ।
ਜੀ।
ਕਸਟਮਰ ਕੋਈ ਕਹਿੰਦਾ ਬਈ ਮੈਂ ਦੇਖਣਾ, ਤੇ ਮੈਂ ਕਹਿੰਦਾ ਬਈ ਆਹ ਦੇਖ ਲਓ ਵੀ ਆਹ ਤੁਹਾਡੇ ਸਾਹਮਣੇ।
ਠੀਕ ਹੈ ਜੀ। ਕਹਿੰਦੇ ਆਹ ਮੇਰੀ ਸੀਟ ਆ, ਸੀਟ ਤੇ ਚੀਜ਼ ਬਣਨੀ ਇਹ।
ਹਾਂਜੀ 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 ਜੀ
ਹੁਣ ਇੱਕ ਚੀਜ਼ ਹੋਰ ਬਾਈ ਜੀ, ਜਿਵੇਂ ਲੋਗੋ ਵੀ ਆ ਨਿਮਰਤਾ ਵਾਲਾ, ਇੱਧਰ ਵੀ ਆਪਾਂ ਦੇਖਦੇ ਆ, ਇਹ ਮਤਲਬ ਇੱਕ ਕਸਟਮਰ ਖਾ ਰਹੇ ਆ, ਜਿਵੇਂ ਇੱਥੇ ਦੋਸਤ ਬੈਠੇ ਵੀ ਸੀਗੇ।
ਜੀ।
ਇੱਕ ਚੀਜ਼ ਜਿਹੜੀ ਮੈਨੂੰ ਸਭ ਤੋਂ ਵਧੀਆ ਲੱਗੀ ਹੁਣ ਹੋਰ ਕੁਆਲਿਟੀ 'ਚ, ਚਲੋ ਬਿਜ਼ਨਸ ਕਰਨਾ ਆਪਾਂ ਨੂੰ ਦੇਣੀ ਪਊ, ਵੱਖਰਾ ਚੀਜ਼ ਕਰਨੀ ਪਊ।
ਜੀ ਬਈ, ਦੇਣੀ ਪਊ ਬਿਲਕੁਲ
ਇੱਕ ਤੁਸੀਂ ਇਹ ਨਹੀਂ ਹੈਗਾ ਵੀ ਆ ਕੇ ਇੱਥੇ ਰੈਸਟੋਰੈਂਟ ਕਰ ਲਿਆ, ਦੋ ਮੁੰਡੇ ਚਲੋ ਬਣਾਉਣ ਵਾਲੇ ਰੱਖੇ ਆ, ਪਰ ਵਰਤਾਉਣ ਵਾਲੇ ਵੀ ਦੋ ਰੱਖੇ ਹੁੰਦੇ, ਇੱਥੇ ਬੈਠੇ ਇਕੱਲੇ ਆਰਡਰ ਦੇਈ ਜਾਓ, ਉਹ ਕੰਮ ਨਹੀਂ, ਸਾਰਾ ਤੁਸੀਂ ਡਿਲੀਵਰ ਆਪ ਕਰਦੇ ਹੋ ਬਈ ਸਰਵਿਸ।
ਜੀ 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 ਆਪ ਆਪ ਬਾਈ। ਅਸਲ 'ਚ ਨਾ ਬਈ ਦੇਖੋ, ਜੇ ਤਾਂ ਸਾਡੇ ਕੀ ਹੈ ਨਾ ਬਈ ਧੌਣਾ 'ਚ ਕਿੱਲੇ ਆ, ਜਾਣੀ ਮੈਂ ਹਰੇਕ ਪੰਜਾਬੀ ਦੇ ਨਹੀਂ ਕਹਿੰਦਾ ਗਾ, ਕੁਛ ਕੁ ਜਿਹੜੇ ਬਾਹਰੋਂ ਆ ਜਾਂਦੇ ਹਨਾ, ਮੈਂ ਕਹਿੰਦਾ ਬਈ ਜੇ ਮੈਂ ਖੁਦ ਫੜਾਉਣਾ ਹਨਾ ਤਾਂ ਮੈਂ ਇੱਕ ਕਸਟਮਰ ਨਾਲ ਪਰਿਵਾਰ ਵਾਂਗੂ ਵੀ ਵਰਤਦਾ, ਤੇ ਕਸਟਮਰ ਦੇ ਦਿਮਾਗ 'ਚ ਕੀ ਵੀ ਮਾਲਕ ਸਾਨੂੰ ਖੁਦ ਪੁੱਛਦਾ।
ਬਿਲਕੁਲ।
ਉਹਦੇ ਨਾਲ ਕੀ ਹੈ ਨਾ ਬਈ ਵੀ ਕਸਟਮਰ ਨੂੰ ਹੁੰਦਾ ਵੀ ਯਾਰ ਵੀ ਸਾਡੇ ਤੋਂ ਪੁੱਛ ਗਿੱਛ ਹੁੰਦੀ ਆ, ਅੱਜ ਕੱਲ੍ਹ ਰਿਸਪੈਕਟ ਕਿਹਨੂੰ ਨਹੀਂ ਚਾਹੀਦੀ।
ਦੂਜੀ ਗੱਲ ਹੈ ਕਸਟਮਰ ਦੇ ਇੱਕ ਜਿਹੜਾ ਟੇਸਟ ਆ, ਵੇਟਰ ਲਾ ਲਓ ਕੋਈ ਵੀ ਲਾ ਲਓ, ਉਹ ਨਹੀਂ ਪੜ੍ਹ ਸਕਦਾ ਵੀ ਇਹਨੇ ਲੌਂਗ ਟਰਮ ਜਾਣਾ, ਉਹਨੂੰ ਤਾਂ ਆਪਦੇ ਬਾਰਾਂ ਪੰਦਰਾਂ ਹਜ਼ਾਰ ਤੱਕ ਮਤਲਬ ਹੁੰਦਾ
ਹੂੰ ਜੀ ਵੀ ਬਸ ਉਹਨੂੰ ਤਾਂ ਉੱਥੋਂ ਤੱਕ ਮਤਲਬ ਆ। ਪਰ ਆਪਾਂ ਜਦੋਂ ਬਈ ਗੱਲਬਾਤ ਮੈਂ ਕਰਦਾ ਵਾਂ ਕਸਟਮਰ ਨਾਲ, ਉਹ ਜਿਹੜੀ ਚੀਜ਼ ਤਾਂ ਚਲੋ ਆਪਣੀ ਟੇਸਟੀ ਹੁੰਦੀ ਹੈ, ਪਰ ਉਹਨੂੰ ਲੱਗਦਾ ਯਾਰ ਵੀ ਨਹੀਂ ਵੀ ਯਾਰ ਬੰਦੇ ਵੀ ਵਾਕਈ ਬਿਜ਼ਨਸ ਤੇ ਆਪਦੇ ਤੇ ਧਿਆਨ ਦਿੰਦੇ ਆ, ਵੀ ਵੀ ਸਾਨੂੰ ਆਪ ਪੁੱਛ ਗਿੱਛ ਕਰਦੇ ਨਹੀਂ। ਤੁਸੀਂ ਕਿਤੇ ਜਾ ਵੜਿਓ ਬਾਈ ਵੱਡੇ ਵੱਡੇ ਮੌਲਾਂ 'ਚ, ਤੁਹਾਨੂੰ ਕੋਈ ਆ ਕੇ ਮਾਲਕ ਨਹੀਂ ਪੁੱਛਦਾ। ਚਲੋ ਆਪਾਂ ਮਾਲਕ ਤਾਂ ਨਹੀਂ ਆਪਾਂ ਕਹਿੰਦੇਗੇ ਵੀ ਆਪਾਂ ਮਾਲਕ ਆ, ਵੀ ਮੈਨੂੰ ਤਾਂ ਇਹ ਹੁੰਦਾ ਵੀ ਆਪਾਂ ਤਾਂ ਭਰਾਵਾਂ ਵਾਂਗੂ ਸਾਰੇ ਪਰਿਵਾਰਾਂ ਵਾਂਗੂ ਮੈਂ ਮੈਂ ਵਰਤਦਾ ਬਾਈ।
ਜੀ। ਤੇ ਇੱਕ ਬਈ ਤੁਹਾਡੇ ਤੋਂ ਮੈਸੇਜ ਵੀ ਲੈਣਾ ਵੀ ਜਿਵੇਂ ਨਾ ਆਪਣੇ ਲੋਕ ਜ਼ਿਆਦਾਤਰ ਕਹਿੰਦੇ ਹੁੰਦੇ ਨੇ ਜਦੋਂ ਕਿਸੇ ਬ੍ਰਾਂਡ ਦੀ ਫਰੈਂਚਾਈਜੀ ਮਿਲਦੀ ਆ ਦੋ ਕਰੋੜ ਦੀ, ਤਿੰਨ ਕਰੋੜ ਦੀ, ਉਹ ਲੈਣ ਵਾਲੇ ਵੀ ਬਹੁਤ ਨੇ ਲੈਣਾ 'ਚ, ਉੱਥੋਂ ਖਾਣ ਵਾਲੇ ਵੀ ਬਹੁਤ ਨੇ।
ਹਾਂਜੀ ਜੀ ਜੀ ਬਹੁਤ ਜੀ
ਤੇ ਪੰਜਾਬੀਆਂ ਨੂੰ ਵੀ ਇੱਕ ਜੇ ਮੇਰੇ ਵੱਲੋਂ ਵੀ ਇਹ ਸੁਜੈਸ਼ਨ ਹੈ ਵੀ ਯਾਰ ਜੇ ਕੋਈ ਪੰਜਾਬੀ ਭਰਾ ਕੰਮ ਕਰਦਾ, ਜੇ ਆਪਾਂ ਉਹ ਤੋਂ ਖਾਈਏ, ਉਹਦਾ ਰੈਸਟੋਰੈਂਟ ਚਲਾਈਏ, ਉਹ ਵੀ ਸੌ ਇਸ ਤਰ੍ਹਾਂ ਦੀਆਂ ਫਰੈਂਚਾਈਜ਼ੀਆਂ ਦੇਊਗਾ, ਉਹ ਵੀ ਦੁਨੀਆ ਤੱਕ ਜਾ ਸਕਦਾ।
ਜੀ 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 ਬਿਲਕੁਲ ਬਈ ਬਿਲਕੁਲ। ਇਹ ਨਾ ਅਸਲ 'ਚ ਬਈ ਜਿਹੜੀਆਂ ਉਹ ਫਰੈਂਚਾਈਜ਼ਾਂ ਪਹੁੰਚੀਆਂ, ਉਹ ਪਹਿਲਾਂ ਤੁਸੀਂ ਦੇਖ ਲਓ ਵੀ ਇਹ ਛੋਟੇ ਮੰਨ ਲਓ ਦੁਕਾਨਾਂ ਤੋਂ ਸਟਾਰਟ ਹੋਇਆ ਉਹ ਕੰਮ, ਇਹ ਤਾਂ ਨਹੀਂਗਾ ਵੀ ਉਹ ਵੱਡੇ ਇੱਕਦਮ ਹੀ ਬਣ ਗਏ ਹੋਣਗੇ।
ਜੀ
ਪਰ ਸਾਡੇ ਪੰਜਾਬੀ ਬਈ ਕੀ ਹੈ ਨਾ, ਉਹ ਲੱਤਾਂ ਖਿੱਚਦੇ ਆ ਵੀ ਇੱਕ ਦੂਜੇ ਦੀਆਂ। ਮੈਂ ਹੁਣ ਮੰਨ ਲਓ ਤੁਹਾਨੂੰ ਕੋ ਤੁਸੀਂ ਕੋਈ ਨਵਾਂ ਬਿਜ਼ਨਸ ਸਟਾਰਟ ਕਰੋਗੇ, ਮੈਂ ਤੁਹਾਨੂੰ ਬਈ ਹੌਸਲਾ ਦਊਂਗਾ, guri ਬਈ ਤੁਹਾਡਾ ਜਿਹੜਾ ਬਿਜ਼ਨਸ ਆ ਉਹ ਅਪ ਹੋਊਗਾ, ਮੈਂ ਵਾਹਿਗੁਰੂ ਵੀ ਅੱਗੇ ਅਰਦਾਸ ਕਰੂੰਗਾ। ਪਰ ਸਾਡੇ ਬਈ ਜਿਹੜੇ ਲੋਕ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਆ, ਜ਼ਿਆਦਾ ਨਹੀਂ ਗੇ, ਸਾਡੇ ਨਹੀਂ ਪੰਜਾਬ ਦੇ ਲੋਕੀ ਬਹੁਤ ਸੁਲਝੇ ਹੋਏ ਆ। ਉਹ ਕੀ ਆ ਵੀ ਸਾਡੇ ਪੰਜਾਬੀ ਤੋਂ ਨਹੀਂ ਚੀਜ਼ ਲੈ ਕੇ ਖਾਣੀ ਗੀ ਤੇ ਹੋਰ ਕਿਸੇ ਬੰਦੇ ਤੋਂ ਲੈ ਕੇ ਖਾ ਲੈਣੀ, ਵੀ ਜਿਹੜਾ ਜ਼ਹਿਰ ਦਿੰਦਾ। ਹੁਣ ਇੱਕ ਰੇਹੜੀ ਵਾਲਾ ਇੱਕ ਪ੍ਰਵਾਸੀ ਹੈ ਤੇ ਇੱਕ ਪੰਜਾਬੀ ਹੈ। ਪੰਜਾਬੀ ਪੰਜਾਬੀਆਂ ਦੀ ਬਈ ਸੋਚ 'ਚ ਇਹ ਆ ਵੀ ਅਸੀਂ ਗੰਦਗੀ ਨਹੀਂ ਕਿਸੇ ਨੂੰ ਖਵਾ ਸਕਦੇ, ਪਰ ਜਿਹੜੇ ਪ੍ਰਵਾਸੀ
ਜੀ ਬਿਲਕੁਲ। ਆਪਾਂ ਉਹੀ ਗੱਲ ਨਾ ਕਹਿੰਦੇ ਜੇ ਮਾਰਾਂਗੇ ਵੀ ਤਾਂ ਵੀ ਛਾਵੇਂ ਪਾਵਾਂਗੇ, ਉਹ ਗੱਲ ਆਪਾਂ ਮਾਰ ਹੀ ਨਹੀਂ ਸਕਦੇ ਪਹਿਲੀ ਗੱਲ ਤਾਂ ਆਪਾਂ ਉਵੇਂ ਆਪਾਂ ਪ੍ਰੋਪਰ ਅਣਖ ਲਈ ਜਾਂ ਲੜਾਈ ਲਈ ਮਾਰਾਂਗੇ, ਉਹ ਨਹੀਂ ਆਪਾਂ ਮਾਰਦੇ ਠੱਗੀ ਲਈ, ਚੋਰੀ ਲਈ।
ਹਾਂ ਵੀ ਛਾਵੇਂ ਸਿੱਟਣ ਵੀ ਮਾਰ ਨਹੀਂ ਸਕਦੇ, ਪੰਜਾਬੀਆਂ ਦੇ ਖੂਨ 'ਚ ਹੀ ਹੈ ਨਹੀਂ। ਹਾਂ ਠੱਗੀ ਲਈ ਨਹੀਂ, ਹਾਂ ਚੋਰੀ ਲਈ ਨਹੀਂ ਵੀ।
ਤਾਂ ਉਹੀ ਚੀਜ਼ ਆ ਵੀ ਜਿਹੜੇ ਮੈਂ ਇਕੱਲੇ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਆਊਟ ਆਫ ਉਹ ਨੇ, ਉਹ ਸਾਰਿਆਂ ਦਾ ਮਤਲਬ ਇਹ ਆ ਵੀ ਇਕੱਲੇ ਪੈਸੇ ਤੱਕ ਲੋਕਾਂ ਦੇ ਨਾਲ ਸਿਹਤ ਨਾਲ ਖਿਲਵਾੜ ਕਰਨਾ ਤੇ ਲੋਕਾਂ ਨੂੰ ਮਾਰ ਵੀ ਸਕਦੇ ਆ।
ਜੀ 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 ਮਾਰ ਵੀ ਸਕਦੇ ਆ, ਕਿਉਂਕਿ ਹੁਣ ਮੈਂ ਤੁਹਾਨੂੰ ਦੱਸ ਦੇਣਾ ਵੀ ਉਹ ਇੱਕ ਮੈਂ ਛੋਟਾ ਜਿਹਾ ਤੁਹਾਨੂੰ ਜਾਣਕਾਰੀ ਵੀ ਦੇ ਜਾਂਦਾ, ਉਹਨਾਂ ਦੀਆਂ ਜਾ ਕੇ ਤੁਸੀਂ ਜਿਹੜੇ ਉਹਨਾਂ ਕੋਲੇ ਪਾਊਚ ਪਏ ਹੁੰਦੇ ਆ ਕੈਚਅਪਾਂ ਵਾਲੇ, ਉਹਨਾਂ ਤੇ ਜਾ ਕੇ ਤੁਸੀਂ ਪ੍ਰਿੰਟ ਰੇਟ ਪੜ੍ਹ ਲਿਓ।
ਜੀ
ਤੁਸੀਂ ਕੁਛ ਨਹੀਂ ਕਰਨਾਗਾ ਵੀ ਜਿਹੜੇ ਸੌਸਾਂ ਵਰਤਦੇ, ਜਿਵੇਂ ਵਾਈਟ ਸੌਸ ਦੀ, ਮਿਊਨਿਸ ਦੀ ਗੱਲ ਕੀਤੀ ਹੈ, ਤੁਸੀਂ ਉਹਨਾਂ ਦਾ ਪ੍ਰਿੰਟ ਰੇਟ ਪੜ੍ਹ ਲਿਓ। ਉਹ ਪੈਂਤੀ ਤੋਂ ਚਾਲੀ ਰੁਪਏ ਦਾ ਬਈ ਇੱਕ ਐਡਾ ਕੁ ਪਾਊਚ ਆਉਂਦਾ। ਮੈਂ ਉਹਦੀ ਵੀਡੀਓ ਵੀ ਕੀਤੀ ਸੀਗੀ ਆਪ ਖੁਦ।
ਠੀਕ ਹੈ ਜੀ।
ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਪੈਂਤੀ ਤੋਂ ਚਾਲੀ ਦੀ ਚਾਲੀ ਰੁਪਏ ਦੀ ਤੁਹਾਨੂੰ ਮਿਊਨਿਸ ਕਰੀਮ ਉਹ ਅਗਲਾ ਦੇ ਰਿਹਾ, ਉਹ ਤੁਹਾਡੀ ਉਹਨੇ ਥਾਲੀ 'ਚ ਪਾਤੀ, ਪਰ ਤੁਸੀਂ ਨਾ ਉਹਦਾ ਪ੍ਰਿੰਟ ਪੜ੍ਹਿਆ, ਨਾ ਤੁਸੀਂ ਕੁਛ ਉਹਦਾ ਪੜ੍ਹਿਆ, ਨਾ ਤੁਹਾਨੂੰ ਪਤਾ ਵੀ ਕਿੰਨੇ ਦੀ ਆਈ ਹੈ। ਉਹ ਚਾਲੀ ਤੋਂ ਪੰਜਾਹ ਰੁਪਏ 'ਚ ਮਿਲਦੀ ਹੈ। ਹੁਣ ਤੁਸੀਂ ਇਹ ਹਿਸਾਬ ਲਓ ਪੰਜ ਰੁਪਏ ਦਾ ਉਹ ਉਹਦੇ ਤੇ ਜਿਹੜਾ ਉਹ ਉਹਨੂੰ ਕਵਰ ਕਰਨ ਵਾਸਤੇ ਪੇਪਰ ਲੱਗਾ, ਫਿਰ ਪੰਜ ਰੁਪਏ ਉਹਦੇ ਤੇ ਟਰਾਂਸਪੋਰਟ ਦੇ ਵੀ ਪਏ ਆ ਇੱਕ ਪੈਕਟ ਤੇ, ਮਗਰ ਰਹਿ ਗਈ ਤੀਹਾਂ ਦੀ। ਅੱਜ ਮੈਨੂੰ ਤੀਹਾਂ ਦੀ ਤੁਸੀਂ ਕੋਈ ਚੀਜ਼ ਮਿਲਦੀ ਦਿਖਾ ਲਓ।
ਉਹੀ ਗੱਲ ਆ, ਤੀਹਾਂ ਦੇ ਦੋ ਸਮੋਸੇ ਆਉਣ ਵਾਲਾ ਕੰਮ ਆ ਜੀ।
ਹਾਂ
ਤੇ ਜੇ ਉਹ ਵੀ ਤੁਸੀਂ ਵੀ ਲੈਂਦੇ ਹੋ, ਜਿਵੇਂ ਚਲੋ ਵਾਈਟ ਸੌਸ ਤੁਸੀਂ ਕਹਿੰਦੇ ਵੀ ਆਪਣੇ ਕੋਲ ਪਈ ਆ, ਤੁਸੀਂ ਕੀ ਰੇਟ ਲੈਂਦੇ ਹੋ?
ਹਾਂਜੀ, ਅਸਲ 'ਚ ਬਈ ਇੱਕ ਸੌ ਵੀਹ ਰੁਪਏ ਦੀ ਆਪਾਂ ਲਈ ਦੀ, ਪਰ ਮੈਂ ਉਹ ਮੈਂ ਉਹਦੀ ਵੀ ਨਹੀਂ ਕਹਿੰਦਾ ਕਿ ਤੁਸੀਂ ਉਹ ਵੀ ਖਾਓ, ਵੀ ਇਹ ਨਹੀਂ ਮੈਂ ਕਹਿੰਦਾ ਵੀ ਸਾਡੇ ਕੋਲੇ ਵਧੀਆ ਵਾ ਵੀ ਤੁਸੀਂ ਉਹ ਖਾਓ।
ਅੱਛਾ ਜੀ,
ਮੈਂ ਕਹਿੰਦਾ ਬਈ ਉਹ ਵੀ ਨਾ ਖਾਓ, ਵੀ ਬਿਲਕੁਲ ਨਾ ਖਾਓ। ਪਰ ਜਿਹੜੇ ਕੋਲ ਸਾਡੇ ਕੋਲੇ ਕਸਟਮਰ ਆਉਂਦਾ, ਅਸੀਂ ਜੇ ਉਹ ਸੌ ਪਰਸੈਂਟ ਚਾਹੁੰਦਾ ਵੀ ਮੈਂ ਉਹਦੀ ਸਿਹਤ ਡੈਮੇਜ ਕਰਨੀ ਕਰਨੀ, ਅਸੀਂ ਫਿਰ ਵੀ ਉਹਦੇ ਚੋਂ ਗੁਰੇਜ਼ ਕਰੀਦਾ ਵੀ ਲੈ ਬਈ ਆ ਤੀਹ ਪਰਸੈਂਟ ਕਰ ਲਾ, ਵੀ ਉਹਦੇ ਚੋਂ ਵੀ ਬਈ ਬਚਾ ਰੱਖੀਦਾ।
ਠੀਕ ਹੈ
ਵੀ ਜਿਹੜੀ ਮੈਂ ਮੈਂ ਫਿਰ ਵੀ ਸਮਝਾਈਦਾ, ਇੱਥੇ ਮੁੰਡੇ ਆਉਂਦੇ ਆ ਪਲੱਸ ਵਨ ਪਲੱਸ ਟੂ ਵਾਲੇ ਹਨਾ, ਪਰ ਉਹ ਨਹੀਂ ਸਮਝਦੇ ਹਨਾ, ਫਿਰ ਉਹਨਾਂ ਨੂੰ ਦਈਦੀ ਹੈ।
ਜੀ,
ਨਹੀਂ ਮੈਂ ਜਲਦੀ ਕਿਸੇ ਨੂੰ ਬਈ ਨਹੀਂ ਦਿੰਦਾ ਗਾ ਜੀ।
ਠੀਕ ਹੈ ਬਾਈ। ਤੇ ਬਾਈ ਜੇ ਗੱਲ ਕਰੀਏ ਹੁਣ ਜਿਹੜਾ ਵੀ ਆਪਣੇ ਕੋਲ ਵੈਜ ਨਾਨ ਵੈਜ ਦੋਨੇ ਤਰ੍ਹਾਂ ਦੀਆਂ ਆਈਟਮਾਂ ਨੇ, ਤੇ ਕਿਵੇਂ ਰਿਸਪੌਂਸ ਲੱਗਿਆ ਤੁਹਾਨੂੰ?
ਹਾਂਜੀ, ਰਿਸਪੌਂਸ ਬਈ ਬਹੁਤ ਸੋਹਣਾ ਵਾ। ਮੇਨ ਕੀ ਹੈ ਨਾ ਬਈ, ਜਿਹੜਾ ਸਾਡੇ ਲੋਕ ਆ ਨਾ, ਉਹ ਇੱਕ ਤਾਂ ਤੁਸੀਂ ਕੁਆਂਟਿਟੀ ਦਿਓ ਫੁੱਲ, ਵੀ ਮੈਂ ਆਪਦੀ ਜੇ ਗੱਲ ਕਰਦਾ ਨਾ ਕੁਆਂਟਿਟੀ, ਵੀ ਜੇ ਤੁਹਾਨੂੰ ਸਾਡੇ ਕੀ ਕਰਦੇ ਜਿਹੜੇ ਹੋਰਾਂ ਰੈਸਟੋਰੈਂਟ ਵਾਲੇ ਆ, ਉਹਨਾਂ ਨੇ ਬਈ ਜੇ ਕਿਲੋ ਦਾ ਮੁਰਗਾ, ਉਹਨਾਂ ਨੇ ਗਾਹਕ ਨੂੰ ਤਿੰਨ ਸੌ ਗ੍ਰਾਮ ਚਿਕਨ ਦੇਣਾ, ਅੱਧਾ ਕਿਲੋ ਕਹਿ ਕੇ, ਅੱਧਾ ਕਿਲੋ ਕਹਿ ਕੇ। ਤੁਹਾਨੂੰ ਤੁਸੀਂ ਟਰਾਈ ਕਰ ਲਿਓ ਕਿਤੇ, ਜੇ ਮੰਨ ਲਓ ਤੁਸੀਂ ਅੱਧਾ ਕਿਲੋ ਮੱਛੀ ਕਹਿਤੀ ਤੇ ਉਹਦੇ 'ਚੋਂ ਤੁਹਾਨੂੰ ਤਿੰਨ ਸੌ ਜਾਂ ਢਾਈ ਸੌ ਗ੍ਰਾਮ ਮੱਛੀ ਮਿਲਣੀ, ਪੈਸੇ ਤੁਹਾਡੇ ਤੋਂ ਪੂਰੇ ਲੈ ਜਾਣੇ।
ਠੀਕ ਹੈ ਜੀ, ਠੀਕ ਹੈ।
ਇੱਥੇ ਮੇਰੇ ਕੋਲੇ ਨਾ ਕਸਟਮਰ ਇੱਕ ਆਇਆ, ਉਹਨਾਂ ਨੇ ਮੇਰੇ ਕੋਲ ਬਈ ਚਿਕਨ ਚਿੱਲੀ ਆਰਡਰ ਕੀਤੀ। ਚਲੋ ਮੇਰਾ ਮਕਸਦ ਹੁੰਦਾ ਬਈ ਵੀ ਅੱਧਾ ਕਿਲੋ ਜੇ ਉਹਨਾਂ ਨੇ ਚਿਕਨ ਚਿੱਲੀ ਤੇ ਅੱਧਾ ਕਿਲੋ ਚਿਕਨ ਵਿੱਚ ਪਾ ਕੇ ਉਹਨਾਂ ਨੂੰ ਦੇਤਾ। ਹੁਣ ਜੇ ਮੈਂ ਉਹਦੇ 'ਚ ਬਈ ਮਤਲਬ ਕੀ ਸੀ, ਸ਼ਿਮਲਾ ਮਿਰਚ ਤੇ ਪਿਆਜ਼ ਪੈਣੇ ਸੀ, ਮੈਨੂੰ ਕਹਿੰਦੇ ਯਾਰ ਸ਼ਿਮਲਾ ਮਿਰਚ ਤੇ ਪਿਆਜ਼ ਘੱਟ ਆ। ਮੈਂ ਕਿਹਾ ਬਈ ਯਾਰ ਤੁਸੀਂ ਪੈਸੇ ਮੈਨੂੰ ਕਾਹਦੇ ਪੇ ਕੀਤੇ ਆ? ਕਹਿੰਦੇ ਚਿਕਨ ਚਿੱਲੀ ਦੇ। ਮੈਂ ਕਿਹਾ ਚਿਕਨ ਪੂਰਾ? ਕਹਿੰਦੇ ਹਾਂ। ਮੈਂ ਕਿਹਾ ਯਾਰ ਬਾਈ ਗੱਲ ਸੁਣੋ ਵੀ ਤੁਹਾਨੂੰ ਮੈਂ ਉਹਦੇ ਚੋਂ ਜਿਵੇਂ ਸ਼ਿਮਲਾ ਮਿਰਚ ਦੇ ਉਹ
ਕਹਿੰਦੇ ਟੈਂਟ ਦਾ ਸਮਾਨ ਵੱਧ ਲਾ ਦਿੰਦਾ, ਵਿੱਚ ਕੁਝ ਹੋਵੇ ਨਾ
ਹਾਂ ਵੀ ਵਿੱਚੋਂ ਮੈਂ ਉਹਦੇ ਦੋ ਤਿੰਨ ਪੀਸ ਕੱਢ ਕੇ ਅੱਡ ਰੱਖ ਲੈਂਦਾ ਤੇ ਇੱਕ ਸ਼ਿਮਲਾ ਮਿਰਚ ਤੇ ਇੱਕ ਪਿਆਜ਼ ਹੋਰ ਪੈਣਾ। ਤੇ ਮੈਂ ਕਿਹਾ ਬਈ ਮੈਂ ਮੇਰੇ ਤੋਂ ਇਹ ਚੀਜ਼ ਹੁੰਦੀ ਨਹੀਂ।
ਉਹ।
ਠੀਕ ਹੈ ਜੀ।
ਹਾਂਜੀ, ਆਪਾਂ ਇੱਦਾਂ ਨੌਲੇਜ ਬਈ ਦਿੰਦੇ ਦਿੰਦੇ ਰਹਿੰਦੇ ਕਸਟਮਰ
ਜੀ। ਤੇ ਲਓ ਵੀ ਦੋਸਤੋ, ਪਹਿਲਾਂ ਤਾਂ ਬਾਈ ਨੂੰ ਵਧਾਈਆਂ ਜ਼ਰੂਰ ਦੇਣੀਆਂ ਨੇ ਜਿਹੜੇ ਵੀ ਮਿੱਤਰ ਖਾਸ ਕਰਕੇ ਮੋਗੇ ਸਾਈਡ ਵਾਲੇ ਆ, ਅਸਲ ਤਾਂ ਕਿਸੇ ਪੰਜਾਬ 'ਚ ਕਿਸੇ ਵੀ ਕੋਨੇ ਤੋਂ ਇੱਕ ਵਾਰ ਹੌਸਲੇ ਲਈ ਜ਼ਰੂਰ ਪਹੁੰਚੇ ਬਾਈ ਕੋਲੇ ਜਾਪਾਨੀ ਰੈਸਟੋਰੈਂਟ। ਤੇ ਬਾਈ ਦਾ ਪੇਜ ਹੈਗਾ ਇੰਸਟਾਗ੍ਰਾਮ, Facebook, YouTube ਤੇ ਪੰਜਾਬੀ ਜਪਾਨ ਤੋਂ, ਤੇ ਉਹ 'ਤੇ ਵੀ ਫੋਲੋ ਕਰ ਲਿਓ। ਤੇ ਇਸ ਤਰੀਕੇ ਦੀਆਂ ਜਾਣਕਾਰੀਆਂ ਵੀ ਕਿਹੜੀ ਚੀਜ਼ ਕਿਸ ਤਰੀਕੇ ਨਾਲ ਬਣਾਉਣੀ ਚਾਹੀਦੀ ਹੈ, ਕੀ ਸਿਸਟਮ ਹੋਣਾ ਚਾਹੀਦਾ, ਉਹ ਵੀ ਬਾਈ ਡੇਲੀ ਬੇਸ ਤੇ ਸ਼ੇਅਰ ਕਰਦਾ ਰਹਿੰਦਾ ਹੈਗਾ। ਤੇ ਸਪੋਰਟ ਜ਼ਰੂਰ ਕਰਨੀ ਆ। ਆਉਣ ਵਾਲੇ ਸਮੇਂ 'ਚ ਬਾਈ ਕਹਿੰਦਾ ਪੂਰੇ ਪੰਜਾਬ ਦੇ ਵਿੱਚ, ਮਤਲਬ ਹਰੇਕ ਜ਼ਿਲ੍ਹੇ, ਹਰੇਕ ਤਹਿਸੀਲ ਦੇ ਵਿੱਚ ਪੰਜਾਬੀ ਜਪਾਨ ਤੋਂ ਰੈਸਟੋਰੈਂਟ ਲੈ ਕੇ ਜਾਣਾ ਗਾ, ਤੇ ਉਹ ਤੁਹਾਡੀ ਕਿਰਪਾ ਨਾਲ ਹੀ ਜਾਣਾ ਗਾ। ਤੇ ਜੇ ਆਪਾਂ ਆਪਦੇ ਭਰਾਵਾਂ ਦੀ ਸਪੋਰਟ ਕਰਾਂਗੇ ਤਾਂ ਹੀ ਆਪਾਂ ਅੱਗੇ ਜਾਵਾਂਗੇ। ਤੇ ਮੇਰੀ ਬੇਨਤੀ ਆ ਵੀ ਜਿੰਨੇ ਵੀ ਖਾਸ ਕਰਕੇ ਮੋਗੇ ਵਾਲੀ ਯਾਰ ਇਹਦਾ ਜ਼ਰੂਰ ਪਹੁੰਚੋ। ਧੰਨਵਾਦ ਬਾਈ ਜੀ, ਬਹੁਤ ਵਧੀਆ ਲੱਗਿਆ ਤੇ ਬਹੁਤ ਬਹੁਤ ਮੁਬਾਰਕਾਂ।
ਜੀ। ਧੰਨਵਾਦ ਬਾਈ ਗੁਰੀ ਬਾਈ ਤੁਹਾਡਾ ਵੀ, ਤੁਸੀਂ ਆਏ।
ਤੇ ਮੈਂ ਕਹਿਣਾ ਵੀ ਜਿਹੜੇ ਹਿਸਾਬ ਨਾਲ ਉਮਰ ਵਧਣੀ ਉਸ ਹਿਸਾਬ ਨਾਲ ਤੁਹਾਡੇ ਰੈਸਟੋਰੈਂਟ ਵਧਣ, ਤੇ ਆਉਣ ਵਾਲੇ ਹਿਸਾਬ 'ਚ ਸਾਲਾਂ 'ਚ ਜਦੋਂ ਅੱਸੀ ਨੱਬੇ ਸਾਲ ਦੇ ਹੋਈਏ ਆਪਾਂ, ਉਦੋਂ ਸੌ ਰੈਸਟੋਰੈਂਟ ਮੇਰੇ ਭਰਾ ਦਾ ਹੋਵੇ ਤੇ ਬਹੁਤ ਖੁਸ਼ੀ ਹੋਣੀ ਆ, ਕਿਉਂਕਿ ਬਾਈ ਬਹੁਤ ਇੱਕ ਜਿਗਰਾ ਚਾਹੀਦਾ।
ਜੀ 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 ਬਾਈ ਜੀ ਬਾਈ
ਮੈਂ ਵੀ ਜਦੋਂ ਨੌਕਰੀ ਛੱਡੀ, ਮੈਨੂੰ ਬਹੁਤ ਸਾਰੇ ਮਿੱਤਰ ਕਹਿੰਦੇ ਸੀਗੇ ਵੀ ਯਾਰ ਸੋਸ਼ਲ ਮੀਡੀਆ ਕੇ ਸਾਲ ਆ, ਦੋ ਸਾਲ ਆ, ਪਰ ਇੱਕ ਸਿਸਟਮ ਰੱਖਣਾ ਪੈਂਦਾ, ਆਪਦਾ ਦਿਲ ਕਰਨਾ ਪੈਂਦਾ, ਜਿੱਧਰ ਨੂੰ ਚਿੱਤ ਕਰਦਾ ਕੰਮ ਕਰਨ ਨੂੰ, ਆਪਦੇ ਕੰਮ 'ਚ ਆਪ ਮਿਹਨਤ ਕਰੋਗੇ ਤਾਂ ਅੱਗੇ ਬੰਦਾ ਜਾਂਦਾ।
ਜੀ ਜੀ ਬਿਲਕੁਲ ਕਰਨ ਇਹ ਨਾ ਅਸਲ 'ਚ ਬਈ ਇੱਕ ਗੁਰਬਾਣੀ ਦੀ ਤੁਕ ਆ, ਮਨ ਤੂੰ ਜੋਤੀ ਸਰੂਪ ਹੈ ਆਪਣਾ ਮੂਲ ਪਛਾਣ। ਜਦੋਂ ਤੁਹਾਡੇ ਮਨ ਨੇ ਤੁਹਾਨੂੰ ਸੰਕੇਤ ਦੇਤਾ ਵੀ ਇਹ ਕੰਮ 'ਚ ਤੂੰ ਕਾਮਯਾਬ ਹੋਏਗਾ, ਤੁਸੀਂ ਮੈਂ ਗਰੰਟੀ ਕਰਦਾ ਕੋਈ ਤੁਹਾਡੀਆਂ ਲੱਤਾਂ ਖਿੱਚੀ ਜਾਵੇ, ਕੁਛ ਕਰੀ ਜਾਵੇ, ਉਹ ਗੁਰਬਾਣੀ ਤੁਹਾਨੂੰ ਅੰਦਰੋਂ ਖੜਾਉਂਦੀ ਹੈ ਤੇ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ।
ਕੋਈ ਦੁਨੀਆ ਤਾਕਤ ਨਹੀਂ ਰੋਕ ਰੂਕ ਦਾ।
ਇਹ ਇਹ ਗੱਲ ਹੈਗੀ।
ਬਿਲਕੁਲ ਜੀ, ਠੀਕ ਆ ਬਾਈ ਜੀ, ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਬਾਈ ਜੀ।
ਠੀਕ ਆ, ਧੰਨਵਾਦ ਬਾਈ। ਓਕੇ ਜੀ, ਧੰਨਵਾਦ।